ਆਦਮਾ ਮਵਾਰਕ ਤੁਹਾਨੂੰ ਆਪਣੇ ਸਾਰੇ ਸ਼ਹਿਰ ਬਸੇ ਗਏ ਤੇ ਦੇਸ਼ ਵਾਸੀਆਂ ਨੂੰ ਸਾਰੇ ਪਤਾਂ ਵੀ ਬਹੁਤ ਵੱਡਾ ਖੁਸ਼ੀ ਦਾ ਮਾਹੌਲਾ 22 ਤਰੀਕ ਨੂੰ ਜੋਧੇ ਵਿੱਚ ਰਾਮ ਜਨਮ ਧਰਮੀ ਦੇ ਉੱਪਰ ਪੱਪਾ ਸਾਰੇ ਜਾਣਦੇ ਆ ਕਿ ਸ਼੍ਰੀ ਰਾਮ ਜੀ ਦੀ ਬਾਲਵਾਸਤ ਦੀ ਜਿਹੜੀ ਜਮੀਨੀ ਨੀਸਤਲ ਤੇ ਗਰੇ ਪ੍ਰੋਬਲਮ ਉਹਦੇ ਤੋਂ ਵੀ ਸੁਵੰਦਗੀ ਪਿਆ ਰਹੀ ਹੈ ਤੇ ਮੈਂ ਮੁਬਾਰਕਬਾਦਨਾ ਕਿਉਂਕਿ ਇੱਕ ਬਹੁਤ ਹੀ ਨੰਬਰ ਟਾਈਮ ਬਾਅਦ ਇੱਕ ਸੁਭਾਗ ਦਾ ਟਾਈਮ ਆਇਆ ਤੇ ਇਸ ਕਰਕੇ ਮੈਂ ਸਾਰਿਆਂ ਨੂੰ ਮੋੜ ਖਬਦ ਨੂੰ ਤੇ ਇੱਕ ਬਹੁਤ ਵਧੀਆ ਖੁਸ਼ੀ ਹੈ ਵੀ ਭਰੇ ਮਹੌਲੇ ਤੇ ਸਾਰੇ ਬਹੁਤ ਬਹੁਤ ਬਾਈ ਦਿਨ 22 ਦਿਨ 22 ਤਰੀਕ ਨੂੰ ਜੈ ਦਿਵਾਲੀ ਤਰ੍ਹਾਂ ਤਿਹਾੜ ਮਨਾਇਆ ਜਾ ਰਿਹਾ ਕਿੱਦਾਂ ਦੇਖੋ ਦੇਖੋ ਤੋ ਪਤਾ ਹੀ ਇੱਕ ਇੱਕ ਤੈਮ ਹੈ ਹੈ ਜੇ ਤੁਹਾਨੂੰ ਪਤਾ ਹੀ ਹੈ ਵੀ ਜਿਹੜਾ 200 ਸਾਲ ਬਾਅਦ ਹਨ ਆਪਾਂ ਨੂੰ ਮਨਣ ਵਾਸਤੇ ਆਇਆ ਹੈ ਇੱਕ ਬਹੁਤ ਵਧੀਆ ਮੌਕਾ ਇੱਕ ਦਿਵਾਲੀ ਤਰ੍ਹਾਂ ਮਨਾਇਆ ਜਾ ਰਿਹਾ ਹੈ ਆਪਣੇ ਘਰ ਦੇ ਵਿੱਚ ਤੇ ਕੋ ਸ਼ਾਇਦ ਦੇ ਵਿੱਚ ਵੀ ਦੇਖੋ ਜੋ ਉਸ ਤੋਂ ਹੈਗਾ ਸਾਰੇ ਕੁਛ ਨੇ ਪੂਰਾ ਹਨ ਤੇ ਬਸੀਬੇ ਮੌਕਾ ਜਿਹੜਾ ਇਹ ਬਹੁਤ ਟਾਈਮ ਬਾਦ ਦੀ ਦਿੱਖ ਰੋਈਆ ਤੇ ਸਾਰਿਆਂ ਨੂੰ ਮੁਬਾਰਕਵਾ ਦੱਸ ਜੀ ਜੈ ਸ਼੍ਰੀ ਰਾਮ ਅੰਦਰ ਲੈ ਕੇ ਸ਼ੁਰੂ ਹੋ ਗਿਆ ਮੇਰਾ ਜੈ ਸ਼੍ਰੀ ਰਾਮ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਕਿ 22 ਤਰੀਕ ਨੂੰ ਸਾਡੇ RAM LALA ਜੀ 494 ਸਾਲਾਂ ਬਾਅਦ ਆਪਣੇ ਘਰ ਵਿਰਾਜਮਾਨ ਹੋਣ ਜਾ ਰਹੇ ਨੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਜਲਦੀ ਤੋਂ ਜਲਦੀ ਸਾਡੀ ਸ਼ੋਭਾ ਯਾਤਰਾ ਵਿੱਚ ਆ ਕੇ ਸ਼ਾਮਲ ਹੋਣ ਤੇ 22 ਤਰੀਕ ਨੂੰ ਦੀਵੇ ਪਟਾਕੇ ਨਵੇਂ-ਨਵੇਂ ਕੱਪੜੇ ਆਦਿ ਪਾ ਕੇ RAM ji ਨੂੰ ਖੁਸ਼ ਕੀਤਾ ਜਾਵੇ। 22 ਤਰੀਕ ਨੂੰ ਕੀ ਤੁਹਾਡਾ ਹੈਗਾ ਜਿਹੜਾ ਜਨਮ ਉਸ ਦਾ ਮਨਾਣਾ ਹੈ। ਜਨਮ ਉਸਤਵ 'ਚ ਅਸੀਂ 22 ਤਰੀਕ ਨੂੰ ਲੰਗਰ ਲਾ ਰਹੇ ਹਾਂ। ਮੰਟੂ ਭਾਰਤੀ ਜੀ ਤਵਾੜੀ ਸਾਹਿਬ ਅਸੀਂ ਸਾਰੇ ਰਲ ਕੇ ਬਹੁਤ ਵੱਡਾ ਲੰਗਰ ਲਗਾ ਰਹੇ ਹਾਂ ਤੇ ਹਵਨ ਯੱਗ ਕਰ ਰਹੇ ਹਾਂ ਤੇ LCD ਲੱਗੇਗੀ ਜੋ ਕਿ ਯੋਧਿਆ ਦਾ ਰੂਪ ਧਾਰਨ ਕਰੇਗੀ। ਜੈ ਸ਼੍ਰੀ ਰਾਮ। ਅੱਜ ਸ਼ੋਭਾ ਯਾਤਰਾ ਕੀਤੀ ਜਾ ਰਹੀ ਹੈ RAM ਮੰਦਰ ਦੀ ਸਥਾਪਨਾ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਬਹੁਤ ਖੁਸ਼ੀ ਦਾ ਦਿਹਾੜਾ ਆ। 22 ਤਰੀਕ ਨੂੰ ਜੋ ਰਾਮ ਮੰਦਿਰ ਦਾ ਉਦਘਾਟਨ ਕੀਤਾ ਜਾਣਾ ਯੋਧਿਆ ਦੇ ਵਿੱਚ ਤੇ ਸਮੁੱਚੇ ਹਿੰਦੁਸਤਾਨ ਦੇ ਵਿੱਚ ਬਹੁਤ ਉਸ਼ਾ ਹੈ ਇਸ ਚੀਜ਼ ਨੂੰ ਲੈ ਕੇ ਕਿਉਂਕਿ ਬਹੁਤ ਪੁਰਾਣੀ ਮੰਗ ਸੀ ਤੇ ਉਹਦੇ ਉੱਤੇ ਜੋ ਮੈਂ ਕਹਾ ਕਿ ਬਹੁਤ ਚੰਗਾ ਸੁਭਾਗਾ ਸਮਾ ਵੀ 22 ਤਰੀਕ ਨੂੰ ਜੋtheta ਉਦਘਾਟਨ ਕੀਤਾ ਜਾਣਾ ਤੇ ਸਮੁੱਚਾ ਜੋ ਸਮਰਾਲੇ ਸ਼ਹਿਰ ਨਿਵਾਸੀ ਨੇ ਅੱਜ ਇੱਕ ਸ਼ੁਭ ਯਾਤਰਾ ਕੱਢੀ ਜਾ ਰਹੀ ਹੈ ਜਿਦੇ ਵਿੱਚ ਸਮੁੱਚਾ ਹੀ ਇਲਾਕਾ ਨਾਲ ਸ਼ਾਮਲ ਹੋਇਆ ਬੜਾ ਚੰਗਾ ਲੱਗਦਾ ਕਿ ਜਦੋਂ ਸਾਰੇ ਰਲ ਮਿਲ ਕੇ ਭਾਈਚਾਰਕ ਸਾਹ ਨੂੰ ਅੱਗੇ ਵਧਾਉਂਦੇ ਹੋਏ ਸਾਰੇ ਇਕੱਠੇ ਚੱਲਦੇ ਆਂ ਅਤੇ ਜਿੰਨੇ ਵੀ ਰਾਮਪਾਗ ਤੱਕ ਆਏ ਨੇ ਇੱਥੇ ਮੈਂ ਸਾਰਿਆਂ ਦੇ ਉਹੀ ਪਰਮਾਤਮਾ ਦੇ ਅੱਗੇ ਬੇਨਤੀ ਕਰਦਾ ਵੀ ਪਰਮਾਤਮਾ ਕਿਰਪਾ ਕਰਨ ਹਰੇਕ ਦੇ ਚੜ੍ਹਦੀ ਕਲਾ ਬਖਸ਼ਣ ਹਰੇਕ ਨੂੰ ਅਤੇ ਜਿਹੜੇ ਮਨੋਰਥ ਦੇ ਨਾਲ ਕੋਈ ਵੀ ਸ਼ਰਤਾਂ ਭਾਵਨਾ ਲੈ ਕੇ ਇੱਥੇ ਆਇਆ ਤੇ ਪ੍ਰਭੂ ਰਾਮ ਉਹ ਤੇ ਕਿਰਪਾ ਕਰਨ ਤੇ ਦੂਸਰਾ ਮੈਂ ਇਹ ਜ਼ਰੂਰ ਕਹੂੰਗਾ ਵੀ ਜਦੋਂ ਵੀ ਕਿਉਂਕਿ 22 ਤਰੀਕ ਤੋਂ ਬਾਅਦ ਥੋੜੀ ਦੇਰ ਉੱਥੇ ਰਸ ਰਹਿਣਾ ਵੀ ਉਸ ਤੋਂ ਬਾਅਦ ਜਦੋਂ ਵੀ ਇੱਥੋਂ ਸੰਗਤਾਂ ਜਾਣਗੀਆਂ ਮੈਂ ਆਪ ਖੁਸ਼ ਨਸੀਬ ਸਮਝੂੰਗਾ ਆਪਣੇ ਆਪ ਨੂੰ ਉਹਨਾਂ ਦੇ ਨਾਲ ਇੱਕ ਜਥਾ ਲੈ ਕੇ ਅਸੀਂ ਵੀ ਜਾਵਾਂਗੇ ਕਿਉਂਕਿ ਸਮੁੱਚੇ ਇਹ ਜੇ ਕਿਹਾ ਜਾਵੇ ਸ਼੍ਰੀ ਰਾਮਚੰਦਰ ਮਹਾਰਾਜ ਕੇਵਲ ਇੱਕ ਧਾਰਮਿਕ ਫਿਰਕੇ ਦੇ ਨਹੀਂ ਸਮੁੱਚੀ ਇਨਸਾਨੀਅਤ ਦੇ ਸਮੁੱਚੇ ਇਹ ਕਹਾਂ ਹਿੰਦੂ ਆਪਣੇ ਸਮੁੱਚੀ ਦੁਨੀਆ ਦੇ ਗੁਰੂ ਨੇ ਜਿਨ੍ਹਾਂ ਦਾ ਜੋ ਸੰਦੇਸ਼ ਦਿੱਤਾ ਅੱਜ ਜੇ ਆਪਾਂ ਉਸ ਤੇ ਚੱਲੀਏ ਕਿਉਂਕਿ ਉਹਨਾਂ ਨੇ ਉਹ ਮਰਿਆਦਾ ਪਰਸ਼ੋਤਮ ਸੀ ਇੱਕ ਭਾਈ ਦੀ ਮਰਿਆਦਾ ਇੱਕ ਪਤੀ ਦੀ ਮਰਿਆਦਾ ਇੱਕ ਪੁੱਤ ਦੀ ਮਰਿਆਦਾ ਉਹਨਾਂ ਨੇ ਸਥਾਪਿਤ ਕੀਤੀ ਆ ਤੇ ਇੱਕ ਬਹੁਤ ਹੀ ਚੰਗੇ ਇੱਕ ਉਹ ਜੇ ਕਿਹਾ ਮੈਂ ਜਿਨ੍ਹਾਂ ਦੇ ਜਿਹੜੇ ਸਾਡੇ ਲਈ ਪੂਰਨੇ પાਕੇ ਉਹ ਗਏ ਨੇ ਤੇ ਸਮੁੱਚੇ ਸਮੂਚੇ ਇਨਸਾਨੀਅਤ ਨੂੰ ਇਹ ਬੇਨਤੀ ਆ ਵੀ ਉਹਨਾਂ ਦੇ ਦਿਓ ਮਾਰਗਦਰਸ਼ਨ ਦਿੱਤਾ ਉਹਦੇ ਉੱਤੇ ਚੱਲਣ ਦੀ ਜੇ ਆਪਾਂ ਥੋੜੀ ਜਿਹੀ ਵੀ ਆਪਾਂ ਆਪਣੇ ਜਿੰਮੇਤ ਰੱਖੀਏ ਤਾਂ ਆਪਣਾ ਜੀਵਨ ਸਫਲ ਹੋ ਸਕਦਾ ਹੈ ਅੱਜ ਦੇਖਣ ਲਈ ਵਿੱਚ ਆਇਆ ਵੀ ਸਮੂਹ ਪਾਈਚਾਰਾ ਜਿੰਨੇ ਆਪਣੇ ਧਰਮ ਨੇਤਰਾਂ ਦੇ ਸਾਰੇ ਲੋਕ ਆਪਣੇ ਇਕੱਠੇ ਹੋਏ ਨੇ ਇਹ ਕਿੱਦਾਂ ਦਾ ਲੱਗ ਰਿਹਾ ਹੈ ਦੇਖੋ ਬਹੁਤ ਚੰਗਾ ਲੱਗਦਾ ਕਿਉਂਕਿ ਮੈਂ ਪਹਿਲਾਂ ਕਹਿ ਗਿਆ ਕਿਟਾ ਸ਼੍ਰੀ ਰਾਮਚੰਦਰ ਮਹਾਰਾਜ ਕੇਵਲ ਇੱਕ ਧਾਰਮਿਕ ਫਿਰਕੇ ਦੇ ਨਹੀਂ ਸਮੂਚੀ ਇਨਸਾਨੀਅਤ ਦੇ ਸਾਂਝੇ ਗੁਰੂ ਸਨ ਅਤੇ ਦੂਸਰਾ ਇਹ ਬੜਾ ਮਾਣ ਹੁੰਦਾ ਕਿਉਂਕਿ ਪੰਜਾਬ ਇੱਕ ਜਹੀ ਧਰਤੀ ਹੈ ਜਿੱਥੇ ਸਾਰੇ ਧ ਇੱਥੇ ਕਦੇ ਵੀ ਵੱਖਵਾਦ ਦੇਖਣ ਨੂੰ ਨਹੀਂ ਮਿਲਿਆ ਸੋ ਮੈਂ ਆਪਣੇ ਆਪ ਨੂੰ ਖੁਸ਼ ਲੀਸ਼ੀਬ ਸਾਹਿਬ ਨਾਲ ਵੀ ਇੱਥੀ ਬੜੀ ਸ਼ੋਭਾ ਯਾਤਰਾ ਦਾ ਵਿੱਚ ਅਸੀਂ ਵੀ ਇਸ ਜੋ ਜੋ ਇਤਿਹਾਸਕ ਪਲ 22 ਤਰੀਕ ਨੂੰ ਆਉਣਾ ਉਹ ਤਾਂ ਅਸੀਂ ਵੀ ਇੱਕ ਹਿੱਸਾ ਬਣਨ ਜਾ ਰਹੇ ਹਾਂ ਮੇਰਾ ਨਾਮ ਸੋਨੀ ਤਵਾੜੀ ਜੀ ਸੋਨੀ ਜੀ ਸ਼ੋਭਾ ਯਾਤਰਾ ਕੱਢ ਰਹੇ ਹੋ ਅੱਜ ਕਿੱਦਾਂ ਦਾ ਲੱਗ ਰਿਹਾ ਜੀ ਬਹੁਤ ਹੀ ਵਧੀਆ ਜੀ ਅੱਜ ਦੇਖੋ ਸਾਰੇ ਦੇਸ਼ ਦੇ ਵਿੱਚ ਆਪਾਂ ਸੁਣਦੇ ਹਾਂ ਕਦੇ ਕਿਸੇ ਪਾਰਟੀ ਦੀ ਲਹਿਰ ਹੁੰਦੀ ਆ ਕਦੇ ਕਿਸੇ ਪਾਰਟੀ ਦੀ ਲਹਿਰ ਹੁੰਦੀ ਆ ਲੇਕਿਨ ਅੱਜ ਪ੍ਰਭੂ શ્રી ਰਾਮ ਦੀ ਲਹਿਰ ਸਾਰੇ ਹਿੰਦੂਸਤਾਨ ਦੇ ਵਿੱਚ ਚੱਲ ਰਹੀ ਹੈ ਬਹੁਤ ਹੀ ਉਤਸ਼ਾਹ ਹੈ ਬਹੁਤ ਹੀ ਭਾਗਾਂ ਵਾਲਾ ਦਿਨ ਹੈ ਸਾਡੇ ਸਾਰੇ ਹੀ ਹਰਿਮ ਭਗਤਾਂ ਦੇ ਲਈ ਹੋਰ ਜਿਹੜਾ 22 ਤਰੀਕ ਦਾ ਪ੍ਰੋਗਰਾਮ ਰੱਖਿਆ ਆ ਉਹ ਲਿਖਿਆ 22 ਤਾਰੀਖ ਵਾਲੇ ਦਿਨ ਸਾਰੇ ਸਮੂਹ ਸ਼ਹਿਰ ਨਿਵਾਸੀਆਂ ਵੱਲੋਂ ਕਮਲ ਕੰਪਲੈਕਸ ਦੇ ਅੱਗੇ ਬਹੁਤ ਹੀ ਵਧੀਆ ਬਰੈਡ ਕੁਲਚੀਆਂ ਦਾ ਲੰਗਰ ਲਗਾਇਆ ਜਾਏਗਾ ਔਰ ਸਾਰੇ ਹੀ ਘਰਾਂ ਦੇ ਵਿੱਚ ਦੀਪਮਾਲਾ ਕੀਤੀ ਜਾਏਗੀ ਜੈ ਸ਼੍ਰੀ ਰਾਮ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ TV